ਹਾਂਜੀ।
Medical Practitioner Association Punjab, register number 295, ਸੂਬਾ ਪ੍ਰਧਾਨ ਵੈਦ ਧੰਨਾਮਲ ਗੋਇਲ ਸਾਹਿਬ ਦੇ ਨਿਰਦੇਸ਼ਾਂ ਮੁਤਾਬਕ ਅਸੀਂ ਹੜ੍ਹ ਪੀੜਤਾਂ ਲਈ ਕੈਂਪ ਲਾਏ ਹੋਏ ਨੇ ਜੀ। ਇਸ ਕੈਂਪ ਦੇ ਸਹਿਯੋਗ ਲਈ ਅੜਾਂਗ ਪਿੰਡ ਨੇ ਸਾਨੂੰ 20,000 ਰੁਪਏ ਦੀ ਮੈਡੀਸਨ ਅੱਜ ਦਿੱਤੀ ਹੈ ਜੀ। ਮੈਂ ਇਹਨਾਂ ਦਾ ਸਾਰੀ ਯੂਨੀਅਨ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੈਂ ਅੱਗੇ ਹੋਰ ਵੀ ਪਿੰਡਾਂ ਨੂੰ ਅਪੀਲ ਕਰਦਾ ਕਿ ਇਸੇ ਤਰ੍ਹਾਂ ਜਿਵੇਂ ਅੜਾਂਗ ਪਿੰਡ ਨੇ, ਨਗਰ ਨੇ ਸਾਡੀ ਸੇਵਾ ਕੀਤੀ ਆ, ਸਾਨੂੰ ਜਿਹੜੀ ਮੈਡੀਸਨ ਦਿੱਤੀ ਆ, ਇਸੇ ਤਰ੍ਹਾਂ ਦੂਜੇ ਪਿੰਡ ਵੀ ਸਹਿਯੋਗ ਕਰਨ। ਅਸੀਂ ਵੀ ਸੇਵਾ ਚੋਂ ਨਹੀਂ ਘੱਟ ਹੋਵਾਂਗੇ। ਹਰੇਕ ਜਗ੍ਹਾ ਜਾ ਕੇ ਅਸੀਂ ਕੈਂਪ ਲਾਵਾਂਗੇ। ਇਸ ਦਵਾਈ ਨੂੰ ਅਸੀਂ ਜਿਹੜੇ ਮਰੀਜ਼ ਹੈ ਜਿਨ੍ਹਾਂ ਤੱਕ ਮੈਡੀਸਨ ਨਹੀਂ ਪਹੁੰਚਦੀ, ਜਿਵੇਂ ਹਰੀਕੇ ਪੱਤਨ ਅੱਗੇ ਅਸੀਂ ਲਾ ਕੇ ਆਏ ਆ ਜਾਂ ਫਾਜ਼ਿਲਕਾ ਲੱਗੇ ਹੋਏ ਜਾਂ ਜਗ੍ਹਾ ਜਗ੍ਹਾ ਸਾਡੇ ਕੈਂਪ ਲੱਗੇ ਹੋਏ ਆ, ਜਗ੍ਹਾ ਜਗ੍ਹਾ ਦਵਾਈ ਪਹੁੰਚਾਵਾਂਗੇ। ਔਰ ਮੈਂ ਇਹ ਵੀ ਅਪੀਲ ਕਰਦਾ ਵੀ ਇਸੇ ਤਰ੍ਹਾਂ ਹੀ ਆਪਾਂ ਨੂੰ ਰਲ ਕੇ ਚੱਲਣਾ ਚਾਹੀਦਾ ਹੈ। ਜਿਵੇਂ ਆਪਣੇ ਇੱਧਰ ਕਈ ਹਸਪਤਾਲਾਂ ਦੇ ਵਿੱਚ ਪੇਸ਼ੈਂਟ ਪਏ ਨੇ, ਮਰੀਜ਼ ਪਏ ਆ, ਜਿਨ੍ਹਾਂ ਦੇ ਕੋਲ ਇਲਾਜ ਲਈ ਪੈਸਾ ਹੈ ਨਹੀਂ ਤੇ ਉਹ ਜਹਾਨ ਛੱਡ ਕੇ ਚਲੇ ਜਾਂਦੇ ਨੇ। ਆਪਾਂ ਰਲ ਮਿਲ ਕੇ ਹਸਪਤਾਲਾਂ 'ਚ ਵੀ ਸੇਵਾ ਕਰੀਏ। ਔਰ ਮੈਂ ਅੱਗੇ ਹੋਰ ਅਪੀਲ ਕਰਦਾ, ਜਿਹੜੀ ਸਰਕਾਰਾਂ ਸਾਨੂੰ ਝੂਠੇ ਲਾਰੇ ਲਾਉਂਦੀਆਂ, ਹਰ ਵੇਲੇ ਸਾਨੂੰ ਕਹਿੰਦੀਆਂ ਵੀ ਤੁਹਾਨੂੰ ਸਰਟੀਫਿਕੇਟ ਦੇਵਾਂਗੇ, ਮਾਨਤਾ ਦੇਵਾਂਗੇ, ਇਸ ਤਰ੍ਹਾਂ ਪਬਲਿਕ ਸਾਡੇ ਨਾਲ ਚੱਲੇ ਔਰ ਅਸੀਂ ਪਬਲਿਕ ਦੀ ਸੇਵਾ ਜਿਵੇਂ ਪਹਿਲਾਂ ਕਰਦੇ ਹਾਂ ਤੇ ਕਰਦੇ ਰਵਾਂਗੇ। ਜਿਵੇਂ ਅਸੀਂ ਰਾਤ ਨੂੰ ਕੋਈ ਆਵਾਜ਼ ਮਾਰੇ, ਰਾਤ ਨੂੰ ਉਹਦੇ ਘਰੇ ਹਾਜ਼ਰ ਹੁੰਦੇ ਹਾਂ। ਇਸ ਤਰ੍ਹਾਂ ਅਗਲੇ ਦੇ ਮੰਜੇ ਤੇ ਜਾ ਕੇ ਇਲਾਜ ਕਰਦੇ, ਕੋਈ ਫੀਸ ਨਹੀਂ ਲੈਂਦੇ, ਉਸੇ ਤਰ੍ਹਾਂ ਅਸੀਂ ਬਰਕਰਾਰ ਰੱਖਾਂਗੇ। ਔਰ ਮੈਂ ਧੰਨਵਾਦ ਕਰਦਾ ਡੀਪੀ ਸਾਹਿਬ ਦਾ ਔਰ ਸਾਰਿਆਂ ਦਾ, ਮੈਂ ਨਾਂ ਨਹੀਂ ਜਾਣਦਾ ਇਸ।
ਡਾਕਟਰ ਸਾਹਿਬ, ਕਿੰਨੇ ਦਿਨ ਹੋ ਗਏ ਜੀ ਤੁਹਾਡਾ ਕੈਂਪ ਲੱਗਿਆਂ ਨੂੰ?
ਜਿਸ ਦਿਨ ਤੋਂ ਹੀ ਪਾਣੀ ਆਇਆ, ਉਸ ਦਿਨ ਤੋਂ ਹੀ ਲਾਇਆ ਜੀ।
ਠੀਕ ਹੈ ਜੀ, ਤਾਂ ਕਿਵੇਂ ਦੀ ਮੈਡੀਸਨ ਦੀ ਉੱਥੇ ਜ਼ਰੂਰਤ ਹੈ ਜੀ?
ਜ਼ਰੂਰਤ ਜਿਵੇਂ ਜ਼ਿਆਦਾਤਰ ਉੱਥੇ ਮੱਛਰ ਵਗੈਰਾ ਜ਼ਿਆਦਾ ਜੀ, ਖਾਰਸ਼ ਵਗੈਰਾ ਜ਼ਿਆਦਾ ਜਾਂ ਬੁਖਾਰ ਵਗੈਰਾ ਜ਼ਿਆਦਾ ਹੋਇਆ, ਫੀਵਰ ਜ਼ਿਆਦਾ ਔਰ ਕਈਆਂ ਨੂੰ ਤਾਂ ਉਲਟੀਆਂ ਟੱਟੀਆਂ ਵਗੈਰਾ ਜ਼ਿਆਦਾ ਨੇ। ਇਸੇ ਤਰ੍ਹਾਂ ਹਰੇਕ ਤਰ੍ਹਾਂ ਦੀ ਦਵਾਈ ਦੀ ਲੋੜ ਆ ਉੱਥੇ।
ਜਿਵੇਂ ਤੁਸੀਂ ਟਾਈਮ ਟਾਈਮ ਤੇ ਲੋਕਾਂ ਦੇ ਨਾਲ ਖੜਦੇ ਹੋ, ਜਿਵੇਂ ਐਤਕੀ ਹੜ੍ਹ ਆਇਆ ਜਾਂ ਕੋਈ ਵੀ ਹੋਰ ਪ੍ਰੋਬਲਮ ਆਉਂਦੀ ਆ, ਤਾਂ ਕਦੀ ਤੁਹਾਨੂੰ 15 ਅਗਸਤ ਜਾਂ 26 ਜਨਵਰੀ ਤੇ ਸਰਕਾਰ ਨੇ ਤੁਹਾਡੀ ਯੂਨੀਅਨ ਨੂੰ ਸਨਮਾਨਿਤ ਕੀਤਾ ਜਾਂ ਨਹੀਂ ਕੀਤਾ ਜੀ ਅਜੇ ਤਾਈਂ?
ਨਹੀਂ ਜੀ, ਅਸੀਂ ਹਰ ਵੇਲੇ, ਅਸੀਂ ਐਮਪੀ ਦੀਆਂ ਵੋਟਾਂ ਵੇਲੇ ਵੀ ਇਹਨਾਂ ਤੋਂ ਸਵਾਲ ਕੀਤੇ ਸੀ ਵੀ ਭਾਈ ਅਸੀਂ ਕਰੋਨਾ ਟਾਈਮ ਵਿੱਚ ਆਪਦੀ ਜਾਨ ਦੀ ਵੀ ਨਹੀਂ ਪਰਵਾਹ ਕੀਤੀ ਔਰ ਬੱਚਿਆਂ ਦੀ ਜਾਨ ਦੀ ਵੀ ਨਹੀਂ ਪਰਵਾਹ ਕੀਤੀ ਔਰ ਉਹਨਾਂ ਨੇ ਸਾਡੀ ਕੋਈ ਬਾਂਹ ਨਹੀਂ ਫੜੀ। ਇਸ ਕਰਕੇ ਅਸੀਂ ਉਹਨਾਂ ਤੋਂ ਸਵਾਲ ਕੀਤੇ ਸੀ, ਉਹ ਸਾਨੂੰ ਝੂਠਾ ਲਾਰਾ ਲਾਉਂਦੇ ਵੀ ਸਾਡੀ ਇਸ ਵਾਰ ਸਾਨੂੰ ਜਿੱਤ ਲੈਣ ਦਿਓ ਔਰ ਤੁਹਾਡਾ ਆ ਕੇ ਸਨਮਾਨਿਤ ਕੀਤਾ ਜਾਵੇਗਾ।
ਜਿਵੇਂ ਤੁਹਾਡੀ ਯੂਨੀਅਨ ਆ, ਜਿਵੇਂ ਪਿੰਡਾਂ ਦੇ ਡਾਕਟਰ ਆਮ ਲੋਕਾਂ ਦੇ ਨਾਲ ਖੜਦੇ ਆ, ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਆ, ਤਾਂ ਲੋਕ ਵੀ ਤੁਹਾਡਾ ਵਧੀਆ ਸਾਥ ਦੇ ਰਹੇ ਆ, ਤਾਂ ਸਰਕਾਰ ਅੱਗੇ ਕੀ ਮੰਗ ਰੱਖਦੇ ਹੋ ਵੀ ਤੁਹਾਨੂੰ ਪੱਕਾ ਕੀਤਾ ਜਾਵੇ ਜਾਂ ਤੁਹਾਨੂੰ ਕੋਈ ਬਕਾਇਦਾ ਬਣਦਾ ਜਿਹੜਾ ਮਾਣ ਸਨਮਾਨ ਆ ਜਾਂ ਸਰਟੀਫਿਕੇਟ ਪੱਕਾ ਦਿੱਤਾ ਜਾਵੇ, ਤਾਂ ਜੋ ਤੁਸੀਂ ਬਿਨਾਂ ਡਰ ਭੈ ਤੋਂ ਆਪਦੀ ਪ੍ਰੈਕਟਿਸ ਕਰ ਸਕੋ ਜੀ?
ਹਾਂਜੀ, ਇਸੇ ਤਰ੍ਹਾਂ ਹੀ ਅਸੀਂ ਜਦੋਂ ਵੋਟਾਂ ਹੁੰਦੀਆਂ, ਸਭ ਤੋਂ ਪਹਿਲਾਂ ਸਾਡੇ ਸੂਬਾ ਪ੍ਰਧਾਨ ਨਾਲ ਗੱਲ ਹੁੰਦੀ ਹੈ ਕਿ ਅਸੀਂ ਤੁਹਾਡੇ ਜਿਹੜੇ ਮੈਡੀਕਲ ਪ੍ਰੈਕਟੀਸ਼ਨਰ ਹੈ, ਆਰਐਮਪੀ ਡਾਕਟਰ ਹੈ, ਪਿੰਡਾਂ 'ਚ ਕੰਮ ਕਰਦੇ ਆ, ਇਹਨਾਂ ਨੂੰ ਅਸੀਂ ਸਰਟੀਫਿਕੇਟ ਦੇਵਾਂਗੇ। ਅਸੀਂ ਕੋਈ ਜ਼ਿਆਦਾ ਨਹੀਂ ਕੁਝ ਮੰਗਦੇ, ਨਾ ਪੱਕੇ ਹੋਣ ਦੀ ਗੱਲ ਮੰਗਦੇ ਆ, ਅਸੀਂ ਤਾਂ ਸਰਟੀਫਿਕੇਟ ਹੀ ਮੰਗਦੇ ਆ। ਪਰ ਉਹ ਵੀ ਇਹ ਕਹਿ ਕੇ ਨਾ ਨੁੱਕਰ ਕਰ ਜਾਂਦੇ ਆ। ਅੱਜ ਤੋਂ 8 ਮਹੀਨੇ 9 ਮਹੀਨੇ ਦੇ ਕਰੀਬ ਹੋ ਗਈ, ਇੱਕ ਪੈਨਲ ਮੀਟਿੰਗ ਹੋਈ ਸੀਗੀ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਸਾਨੂੰ ਲਾਰਾ ਲਾਤਾ ਕਿ ਤੁਹਾਡੀ ਜਿਹੜੀ ਆ ਫਾਈਲ ਇਹ ਕਾਨੂੰਨੀ ਸਲਾਹ ਲਈ ਭੇਜੀ ਗਈ ਆ, ਪਰ ਸਰਕਾਰ ਅੱਗੇ ਕੋਈ ਵੱਡਾ ਕੰਮ ਨਹੀਂ ਸਾਨੂੰ ਮਾਨਤਾ ਦੇਣਾ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਇਆ ਉੜਾਂਗ ਪਿੰਡ ਦੇ ਵਿੱਚ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦਾ ਇਹ ਪਿੰਡ ਆ, ਜਿਹੜੀ ਮੈਡੀਕਲ ਪ੍ਰਾਈਵੇਟ ਐਸੋਸੀਏਸ਼ਨ ਨੂੰ ਮੈਡੀਸਨ ਦਿੱਤੀ ਆ, ਤਾਂ ਮੈਂ ਪਿੰਡ ਵਾਸੀਆਂ ਨਾਲ ਵੀ ਗੱਲ ਕਰਵਾਉਣਾ ਵੀ ਤੁਹਾਡੇ ਮਨ ਦੇ ਵਿੱਚ ਇਹ ਕਿਵੇਂ ਖਿਆਲ ਆਇਆ ਜੀ। ਹਾਂਜੀ ਸਰ, ਆਪਦਾ ਨਾਂ ਤੇ ਦੱਸਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਪਰਮਿੰਦਰ ਸਿੰਘ ਹੈ, ਮੇਰਾ ਪਿੰਡ ਉੜਾਂਗ ਹੈ। ਅੱਜ ਅਸੀਂ ਹੜ੍ਹ ਪੀੜਤਾਂ ਵਾਸਤੇ ਮਤਲਬ ਇਹ ਮੈਡੀਕਲ ਪ੍ਰੈਕਟੀਸ਼ਨਰ ਦੇ ਧੰਨਾ ਮੱਲ ਗੋਇਲ ਜੀ ਨਾਲ ਸਾਡੀ ਗੱਲ ਹੋਈ ਸੀ, ਜਿਹੜੀ ਵੀ ਦਵਾਈ ਦੀ ਲੋੜ ਹੈ ਉਹਨਾਂ ਨੇ ਸਾਨੂੰ ਇੱਕ ਮਤਲਬ ਉਹਨੂੰ ਪੁੱਛਿਆ, ਉਹਨਾਂ ਨੇ ਇੱਕ ਲਿਸਟ ਭੇਜੀ ਸੀ ਜਿਹਦੇ ਮਤਲਬ ਸਾਰੇ ਪਿੰਡ ਦੇ ਸਹਿਯੋਗ ਨਾਲ ਪੈਸੇ ਇਕੱਠੇ ਕਰਕੇ 20,000 ਦੀ ਇਹ ਦਵਾਈ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਤੇ ਇਹੀ ਹੈ ਵੀ ਮਤਲਬ ਇਹ ਦਵਾਈ ਸਹੀ ਹੱਥਾਂ ਵਿੱਚ ਪਹੁੰਚੇ।
ਠੀਕ ਹੈ ਜੀ, ਤਾਂ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਵੀ ਯਾਰ ਸਾਨੂੰ ਮੈਡੀਸਨ ਹੀ ਦੇਣੀ ਚਾਹੀਦੀ ਹੈ ਜੀ?
ਆਏ ਆ ਜੀ, ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਉੱਥੇ ਵੇਖੀ ਜਾਂਦੇ ਵੀ ਕਿਹਨੂੰ ਕੀ ਚੀਜ਼ ਦੀ ਲੋੜ ਹੈ। ਹੁਣ ਸਾਡੇ ਤਾਂ ਕਾਫੀ ਸਮਾਨ ਇਕੱਠਾ ਵੀ ਹੋਇਆ ਪਿਆ, ਪਰ ਵੀ ਹਾਲੇ ਤੱਕ ਕੋਈ ਇਲਾਕਾ ਇਹ ਨਹੀਂ ਮਤਲਬ ਤੈਅ ਹੋਇਆ ਵੀ ਅਸੀਂ ਕਿੱਥੇ ਜਾ ਕੇ ਉਹ ਸਮਾਨ ਵੰਡੀਏ। ਉਸੇ ਤਰ੍ਹਾਂ ਵੀ ਮਤਲਬ ਇਹਨਾਂ ਨਾਲ ਤਾਂ ਗੱਲ ਹੋ ਹੀ ਗਈ ਧੰਨਾ ਮੱਲ ਜੀ ਨਾਲ, ਇਹਨਾਂ ਦਾ ਕੈਂਪ ਚੱਲ ਰਿਹਾ ਉੱਥੇ ਹਰੀਕੇ ਪੱਤਨ, ਜਦੋਂ ਦਾ ਹੜ੍ਹ ਆਇਆ ਉਦੋਂ ਦਾ ਹੀ। ਬਾਕੀ ਇਹ ਸਾਨੂੰ ਟਿੱਕਰੀ ਬਾਰਡਰ ਤੇ ਵੀ ਇਹਨਾਂ ਦੀਆਂ ਸੇਵਾਵਾਂ ਬਹੁਤ ਸੀਗੀਆਂ, ਉੱਥੇ ਮੈਂ ਮਤਲਬ ਕੰਮ ਕਰਦਾ ਰਿਹਾ, ਇਹਨਾਂ ਨਾਲ ਤਾਲਮੇਲ ਸੀਗਾ।
ਠੀਕ ਹੈ ਜੀ।
ਫਿਰ ਇਹਨਾਂ ਤੋਂ ਹੀ ਪਤਾ ਲੱਗਿਆ ਵੀ ਉੱਥੇ ਦਵਾਈਆਂ ਦੀ ਲੋੜ ਹੈ। ਫਿਰ ਇਹਨਾਂ ਤੋਂ ਅਸੀਂ ਉਹ ਲਿਸਟ ਲੈ ਲਈ ਵੀ ਜਿੰਨੇ ਕੁ ਦੀ ਹੈਗੀ ਹੈ। ਲਿਸਟ ਤਾਂ ਕਾਫੀ ਵੱਡੀ ਹੈ, ਮਤਲਬ 80-90 ਹਜ਼ਾਰ ਦੀ ਦਵਾਈ ਸੀ, ਪਰ ਅਸੀਂ 20,000 ਰੁਪਏ ਦਾ ਆਪਦੇ ਪਿੰਡ ਚੋਂ ਸਹਿਯੋਗ ਕਰ ਸਕੇ ਇਹਨਾਂ ਨੂੰ।
ਜੇ ਕੱਲ ਨੂੰ ਫੇਰ ਵੀ ਲੋੜ ਪੈਂਦੀ ਹੈ ਮੈਡੀਸਨ ਦੀ ਤਾਂ ਤੁਸੀਂ ਨਾਲ ਖੜੇ ਹੋ ਇਹਨਾਂ ਦੇ?
ਬਿਲਕੁਲ ਜੀ, ਬਿਲਕੁਲ। ਜਿੰਨਾ ਵੀ ਜਿੰਨੇ ਜੋਗੇ ਵੀ ਹੈਗੇ ਤਿਲ ਫੁੱਲ ਜੋਗੇ, ਅਸੀਂ ਉਨਾ ਕੁ ਇਹਨਾਂ ਦਾ ਸਹਿਯੋਗ ਕਰਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਆਪਣੀ ਨੇਕ ਕਮਾਈ ਦੇ ਵਿੱਚੋਂ ਸਾਡਾ ਸਹਾਇਤਾ ਕੀਤੀ। ਵਾਕਈ ਹੀ ਅੱਜ ਮੈਂ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਆਇਆ ਜੀ, ਵੀ ਉਹਨਾਂ ਪਿੰਡਾਂ ਦੇ ਵਿੱਚ ਇਸ ਦਵਾਈ ਦੀ ਬਹੁਤ ਜ਼ਿਆਦਾ ਲੋੜ ਹੈ। ਲੋਕਾਂ ਦੇ ਪੈਰ ਗਲ ਚੁੱਕੇ ਆ ਡਾਇਰੀਆ ਨਾਲ, ਬਹੁਤ ਮਾੜਾ, ਬੱਚਿਆਂ ਨੂੰ ਬਹੁਤ ਜ਼ਿਆਦਾ, ਅੱਖਾਂ ਤੇ ਬਹੁਤ ਜ਼ਿਆਦਾ ਅਸਰ ਹੈ ਜੀ। ਅਸੀਂ ਅੱਜ ਤਹਿ ਦਿਲੋਂ ਸਾਰੇ ਮੁਕਤਸਰ ਡਿਸਟ੍ਰਿਕਟ ਵੱਲੋਂ ਤੇ ਚਾਰੇ ਸਾਡੇ ਬਲਾਕ, ਜਿਵੇਂ ਔਲਖ ਬਲਾਕ ਹੈ ਜੀ, ਪੰਨੀ ਵਾਲਾ ਫੱਤਾ ਬਲਾਕ ਹੈ, ਮਲੋਟ ਦਿਹਾਤੀ ਤੇ ਮੁਕਤਸਰ, ਚਾਰੇ ਬਲਾਕਾਂ ਵੱਲੋਂ ਅੱਜ ਪਿੰਡ ਉੜਾਂਗ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ।